ਵਾਹਿਗੁਰੂ, ਧੰਨ ਗੁਰੂ ਨਾਨਕ ਸੱਚਾ ਪਾਤਸ਼ਾਹ, ਤੰਦਰੁਸਤੀਆਂ ਬਖਸ਼ੀਂ, ਸਭ ਨੂੰ ਸੁੱਖ ਸ਼ਾਂਤੀਆਂ ਬਖਸ਼ੀਂ। ਲੋਹੜੀ ਸਾਰਿਆਂ ਲਈ ਖੁਸ਼ੀਆਂ ਭਰੀ ਆਵੇ ਬਾਬਾ ਨਾਨਕਾ। ਵਾਹਿਗੁਰੂ। ਅੱਗ ਤਾਂ ਮੇਰੀ ਚੱਲ ਪਈ, ਹੁਣ ਸਾਗ ਦੇਵਾਂ ਪਾ ਦਮ ਦੇ ਕੇ ਫਿਰ। ਚੱਲ ਲਸਣ ਗੰਢਾ ਦਾ ਛਿੱਲ ਲਾਂ, ਛਿੱਲ ਲਵਾਂ ਫਿਰ ਮੈਂ ਲਸਣ ਗੰਢਾ ਜਿਹਾ ਛਿੱਲ ਕੇ ਪਾ ਦੇਵਾਂ। ਕੇਰਾਂ ਮੂਲੀਆਂ ਲਿਆਂਦੀਆਂ ਨੇ ਹਨਾ, ਕੱਦੂਕਸ ਕਰਕੇ ਇੱਕ ਮੂਲੀ ਵੀ ਸਿੱਟਦਾਂ, ਫਿਰ ਤੇਜ਼ਾਬ ਨਹੀਂ ਬਣਦਾ ਜੇ ਸਾਗ 'ਚ ਕੱਦੂਕਸ ਕਰਕੇ ਮੂਲੀ ਪਾ ਦੇ। ਵਾਹਿਗੁਰੂ, ਧੰਨ ਗੁਰੂ ਨਾਨਕ ਤੂੰ ਹੀ।
ਮਾਸੀ ਕੋਲੇ ਜਾ ਕੇ ਆਵਾਂ, ਕੀ ਕਰੀ ਜਾਂਦੀ ਆ। ਆ ਧਰੀ ਜਾਂਦੀ ਆ ਸਾਗ ਇਹ ਤਾਂ ਲੈ।
ਹੋਰ?
ਕਿਵੇਂ ਮਾਸੀ?
ਠੀਕ ਆ, ਵਧੀਆ, ਤੂੰ ਹੋਰ ਮੈਂ ਆਖਿਆ ਚੱਲ ਸਾਗ ਧਰ ਲਾ, ਠੰਡ ਜੀ ਆ ਨਾਲੇ ਤਾਂ।
ਸਾਗ ਧਰੀ ਜਾਂਦੀ ਆ, ਹੈਂ?
ਨਾਲੇ ਤਾਂ ਸੇਕ ਲਾਂਗੇ ਹੁਣ ਬੈਠੇ ਮੈਂ ਕਿਹਾ।
ਹਾਂ।
ਤੇ ਨਾਲੇ ਮੈਂ ਕਿਹਾ ਸਾਗ ਧਰ ਦਿੰਨੀ ਆ। ਕੱਲ੍ਹ ਮੇਰਾ ਟਾਈਮ ਨਹੀਂ ਲੱਗਿਆ, ਚੀਰ ਕੇ ਧਰਤਾ ਤੇ ਮੈਂ ਕਿਹਾ ਜੀ ਜੇ ਨਹੀਂ ਕਰਿਆ ਧਰਨ ਨੂੰ, ਧੁੱਪ ਵਧੀਆ ਨਿਕਲੀ, ਮੁੜ ਕੇ ਧੁੱਪੇ ਬੈਠੀ ਰਹੀ, ਮੁੜ ਕੇ ਫਿਰ
ਧੁੱਪ ਫਿਰ ਤੈਨੂੰ ਪਤਾ ਹੀ ਉੱਠਣ ਨੂੰ ਕਿੱਥੇ ਜੀ ਹੋਰ।
ਉੱਠਣ ਨੂੰ ਜੀ ਨਹੀਂ ਕਰਿਆ ਧੁੱਪੋਂ। ਤੇ ਫਿਰ ਕਵੇਲਾ ਹੋ ਗਿਆ, ਫਿਰ ਮੈਂ ਆਖਿਆ ਛੱਡ ਪਰੇ, ਚੱਲ ਤੜਕੇ ਧਰ ਲੂੰ, ਨਾਲ ਤਾਂ ਠੰਡ ਹੁੰਦੀ, ਉਦੋਂ ਧੁੰਦ ਹੁੰਦੀ ਹੈਗੀ। ਤੇ ਨਾਲੇ ਨਾਲੇ ਸੇਕਿਆ ਜਾਊਗਾ, ਮੈਂ ਕਿਹਾ ਹੋਰ।
ਸੇਕਿਆ ਉਹੀ ਤਾਂ ਗੱਲ ਹੈ।
ਤਾਂ ਕਰਕੇ ਫਿਰ
ਨਹੀਂ ਚੱਲ ਵਧੀਆ ਮਾਸੀ, ਮੇਰਾ ਵੀ ਜੀ ਜਾ ਕਰਦਾ ਸੀ, ਕੱਲੀ ਤਾਂ ਮੇਰਾ ਮਾਸੀ ਐਂ ਕੰਮਣ ਜਾਂ ਮੈਥੋਂ ਹੁੰਦਾ ਨਹੀਂ ਹੈਗਾ।
ਕੱਲਿਆਂ ਦਾ ਤਾਂ ਫਿਰ ਕਿੱਥੇ ਤੋਂ ਕੰਮਣ ਹੁੰਦਾ ਗਾ। ਚੱਲ ਊਂ ਆਏਂ ਆ ਵੀ ਜਿਹੜੀ ਚੀਜ਼ ਨੂੰ ਫਿਰ ਜੀ ਕਰੇ ਫਿਰ ਕੱਲਾ ਕਤੱਲਾ, ਫਿਰ ਬਣਾਉਣੀ ਤਾਂ ਆਪਾਂ ਨੂੰ ਪੈਂਦੀ ਹੀ ਹੈਗੀ, ਹਨਾ?
ਉਹ ਬਣਾਉਣੀ ਤਾਂ ਪੈਂਦੀ ਹੈਗੀ ਮਾਸੀ। ਚੱਲ ਹੁਣ ਬਾਟੀ ਸਾਗ ਦੀ ਤੇਥੋਂ ਲੈ ਜਾਊਂਗੀ, ਤੂੰ ਕਿਹੜਾ ਜਵਾਬ ਦਿੰਨੀ ਹੈ ਮੈਨੂੰ।
ਚੱਲ ਮੈਥੋਂ ਲੈ ਜੀਂ, ਸਾਗ ਤਾਂ ਭੋਰਾ ਹੀ ਹੈਗਾ, ਮੇਰਾ ਨੀ ਐ ਸੁਭਾਅ ਹੈਗਾ, ਹਨਾ?
ਇਹ ਤਾਂ ਹੈ।
ਵੀ ਐਵੇਂ ਉਹ ਕਰੀ ਜਾ ਸਾਗ ਨੂੰ ਵੀ ਦਿੰਦੇ ਨੀ, ਚਲ ਕੀ ਹੁੰਦਾ ਮੁੱਕਦਾ ਨੀ ਗਾ।
ਵੈਸੇ ਕੌਲੀ ਸਾਗ ਦੇ ਨਾਲ ਦੱਸ ਕੀ
ਹੋਰ ਤੂੰ ਖਾ ਲਿਆ ਕਿ ਮੈਂ ਖਾ ਲਿਆ, ਕੀ ਗੱਲ ਆ ਗਈ।
ਬਾਕੀ ਆਏਂ ਆਪਣੇ ਤਾਂ ਮਾਸੀ ਇਹੋ ਜਿਹੀ ਮੇਰ ਤੇਰ ਹੈ ਹੀ ਨਹੀਂ।
ਹੈ ਨੀ ਹੋਰ।
ਆਹ ਕੀ ਰਿੱਝੀ ਜਾਂਦਾ ਇੱਧਰ, ਕੀ ਧਰੀ ਬੈਠੀ ਐ?
ਨਹੀਂ, ਮੈਂ ਚਾਹ ਧਰ ਕੇ ਆਈ ਸੀਗੀ।
ਅੱਛਾ।
ਹੋਰ ਜਾ ਇੰਨਾ ਕਾਇ ਕੰਮ ਕਰਦੇ, ਨਾਲ ਤਾਂ ਤੂੰ ਪੀ ਲੇਂਗੀ ਚਾਹ, ਤੂੰ ਪਾ ਲਿਆ, ਨਾਲ ਮੈਨੂੰ ਪਾ ਲਿਆ ਦੇ ਪਾ ਕੇ।
ਲਿਆ ਦੇਨੀ ਮੈਂ ਪਾ ਕੇ ਕੋਈ।
ਐਂ ਕਰ ਲੈ, ਇੰਨਾ ਕੁ ਪੁੰਨ ਖੱਟ ਲਾ। ਹੋਰ ਮੈਂ ਚਾਹ ਧਰ ਕੇ ਆਈ ਸੀਗੀ, ਮੈਂ ਆਖਿਆ ਮੈਂ ਦੁੱਧ ਪਾ ਕੇ, ਮੈਂ ਹਾਂ ਮੈਂ ਸਾਗ ਵੀ ਪਾ ਦਾਂ, ਇੱਧਰੋਂ ਪਾਣੀ ਰਿੱਝਣ ਲੱਗ ਗਿਆ ਤੇ ਉਬਲਣ ਲੱਗ ਗਿਆ, ਮੈਂ ਆਖਿਆ ਹੁਣ ਸਾਗ ਵੀ ਪਾ ਹੀ ਦੇਵਾਂ, ਮੈਂ ਕਿਹਾ ਮੈਂ।
ਮੈਂ ਤਾਂ ਬਾਟੀ 'ਚ ਪਾ ਦੂੰ ਮਾਸੀ।
ਬਾਟੀ 'ਚ ਪਾਉਣੇ ਆ, ਬਾਟੀ 'ਚ ਪਾ ਦੇ ਭਾਈ, ਚੱਲ ਆ ਕੱਪ ਜੇ 'ਚ ਪਾ ਦੇ, ਛੇਤੀ ਠਰ ਜੂਗੀ ਫਿਰ ਬਾਟੀ 'ਚ ਤਾਂ।
ਲੈ ਇਹ 'ਚ ਲਿਆ ਦਿੰਦੀ
ਇਹ ਹਾਂ ਆ ਠੰਡ ਕਰਕੇ ਨਾ ਹੁਣ ਹਵਾ ਜੀ ਛੇਤੀ ਨਿਕਲ ਜਾਂਦੀ ਹੈਗੀ, ਉਹ ਛੇਤੀ ਠੰਡੀ ਜੀ ਹੋ ਜਾਂਦੀ ਹੈਗੀ।
ਹਾਂ। ਤੈਨੂੰ ਇਹ 'ਚ ਪਾ ਦਿੰਨੀ ਆ ਕੱਪ 'ਚ ਹੋਰ।
ਮੈਂ ਕਿਹਾ ਲੈ ਚੱਲ ਸਾਗ ਧਰ ਕੇ, ਮੱਕੀ ਦਾ ਆਟਾ ਪਿਆ ਗਾ, ਅਸੀਂ ਪਹਿਲਾਂ ਧਰਿਆ ਜਦੋਂ ਕਿ ਨਾ ਭਾਈ ਮੱਕੀ ਦੀਆਂ ਪਕਾਈਆਂ ਰੋਟੀਆਂ ਤੇ ਬੜਾ ਹੀ ਸਵਾਦ ਲੱਗੀਆਂ।
ਲੈ ਮਾਸੀ, ਆਹ ਲੈ ਤੂੰ ਚਾਹ।
ਥੋੜ੍ਹੀ ਪਾ ਲਿਆਂਦੀ, ਮੈਨੂੰ ਤਾਂ ਬਾਹਲੀ ਪਾ ਤੀ।
ਚੱਲ ਕੋਈ ਨਾ, ਪੀ ਲਾ।
ਬਾਹਲੀ ਹੈਗੀ।
ਲੈ। ਹੁਣ ਤੂੰ ਚਾਹ ਵੀ ਉਹ ਕਰ, ਠੰਡ 'ਚ ਤਾਂ ਸਮਾਂ ਦੀ
ਨਹੀਂ, ਠੰਡ 'ਚ ਫਿਰ ਇੰਨੀ ਚਾਹ ਵੀ ਤੰਗ ਕਰਦੀ ਆ।
ਲੈ ਘਟਾ ਤੀ ਫਿਰ। ਆ ਚੱਕ।
ਸਾਗ, ਸਾਗ ਅਗਲਾ ਕਹਿ ਤਾਂ ਦਿੰਦਾ ਸਾਗ, ਲੱਕੜਾਂ ਦੇਖ ਤੂੰ।
ਆਈਂ ਖਾਂਦਾ ਇਹ ਤਾਂ।
ਲੱਕੜਾਂ ਬਾਹਲੀਆਂ ਖਾਂਦਾ, ਸਾਗ ਮੱਚ ਜਾਣਗੇ। ਹਜੇ ਇੱਕ ਹੋਰ ਪਈ ਆ।
ਹਾਂ ਰੱਖੀ।
ਇਹ ਵੀ ਦੇਖਦੀ ਆ ਮੈਂ, ਧਰਦੀ ਆਂਗੀ ਫਿਰ। ਜਿੰਨਾ ਚਿਰ ਕੁ ਨਾ ਪੂਰਾ ਰਿੱਝੇ ਜੇ ਨਾ, ਮੈਨੂੰ ਵੀ ਫਿਰ ਲੱਜਤ ਜੀ ਨਹੀਂ ਆਉਂਦੀ ਹੈਗੀ ਸਾਗ ਰਿੱਝਦਾ।
ਵੀ ਅੱਗ ਜੀ ਵਧੀਆ
ਅੱਗ ਜੀ ਨਾ ਵਧੀਆ ਮੱਚੇ। ਹੋਰ ਇਹਨੂੰ ਵੀ ਚੜ੍ਹ ਜੂਗੀ, ਹੌਲੀ ਹੌਲੀ ਚੜ੍ਹ ਜੂਗੀ।
ਬਾਕੀ ਅੱਗ ਤਾਂ ਹੌਲੀ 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 ਚੜੂਗੀ।
ਮੋਟੀ ਆ ਲੱਕੜ ਕਣਾ, ਫਿਰ ਅੱਗ ਤਾਂ ਹੌਲੀ ਹੌਲੀ ਚੜੂਗੀ। ਲੈ ਮੈਂ ਫਿਰ ਨਾਲ ਨਾਲ ਲਸਣ ਗੰਢਾ ਛਿੱਲ ਲਾਂ।
ਲੈ ਮੈਂ ਛਿਲਾ ਲੈਂਦੀ ਹੈਗੀ।
ਤੂੰ ਛਿਲਾ ਦੇ।
ਹੋਰ ਮੈਂ ਛਿਲਾ ਲੈਂਦੀ।
ਹੋਰ ਮੈਂ ਕਿਹਾ ਚੱਲ।
ਨਹੀਂ ਮਾਸੀ ਆਏਂ ਆ, ਕਈ ਤਾਂ ਐ ਬੰਦਾ ਹਵਾਲਾ ਕਰਦਾ ਗਾ ਹਨਾ, ਵੀ ਸਾਡੇ ਆ ਹੁਣ ਦੇ ਵਧੀਆ, ਹੁਣ ਤੇ ਲੋਹੜੀ ਦਾ ਤਿਉਹਾਰ ਹੈਗਾ ਦੱਸ।
ਹੋਰ।
ਅਮੀਰ ਗਰੀਬ ਬਾਹਲੇ ਉਹ ਕਰਦੇ ਨੇਗੇ, ਥੋੜਾ ਜਿਹਾ ਪਾ ਕੇ ਅਗਲੇ ਨੂੰ ਉਹ ਕਰਦੇ ਨੇ, ਉਹ ਵੀ ਤਾਂ ਮਾਸੀ ਆਪਦੇ ਉਹੀ ਕਰਨ ਦੇ ਮਾਰੇ ਆਉਂਦੇ ਹੈਗੇ ਦੱਸ।
ਹੋਰ ਬਾਹਲੇ ਤਾਂ ਹੁਣ ਭਾਈ ਬਾਹਲੇ ਦਾਨ ਵੀ ਬਥੇਰਾ ਕਰਕੇ ਆਉਂਦੇ ਨੇਗੇ ਹਨਾ।
ਹਾਂ।
ਬਾਹਲੇ ਤਾਂ ਦਾਨ ਬਹੁਤ ਕਰਕੇ ਆਉਂਦੇ ਨੇ।
ਠੰਡ 'ਚ ਵਿਚਾਰੇ ਫਿਰਦੇ ਆਗੇ। ਮੇਰਾ ਨੀ ਮਾਸੀ ਐ ਸੁਭਾਅ ਹੈਗਾ ਤੇਰੇ ਵਾਂਗੂ, ਉਹੀ ਗੱਲ। ਮੈਂ ਤਾਂ ਆਪ ਪਾ ਦਿੰਨੀ ਹੈਗੀ ਵਧੀਆ, ਆਪਾਂ ਤਾਂ ਕਦੇ ਐਂ ਕੀਤਾ ਨੀ ਵੀ ਇਹ ਗਰੀਬ ਹੈ।
ਚੱਲ ਆਏਂ ਆ, ਜਿਹੜਾ ਕੋਈ ਹੁਣ ਕਹਿੰਦੇ ਹੁੰਦੇ ਨੇਗੇ ਹਨਾ, ਮੰਗਣ ਤਾਂ ਉਹ ਆਉਂਦਾ, ਮਰ ਕੇ ਹੀ ਮੰਗਣ ਆਉਂਦਾ ਅਗਲਾ। ਮੰਗਣਾ ਕਿਤੇ ਸੌਖਾ ਨਹੀਂ, ਹਰੇਕ ਨੇ ਝਿੜਕਾਂ ਖਾਣੀਆਂ ਹਨਾ।
ਉਹੀ ਤਾਂ ਗੱਲ ਹੈ।
ਉਹ ਅਗਲੇ ਦਾ ਕਿਹੜਾ ਜੀ ਕਰਦਾ ਗਾ। ਚੱਲ ਐਂ ਆ ਵੀ ਜਿਹੜਾ ਕੋਈ ਮੰਗ ਕੇ ਨਾ ਬੰਦਾ ਕੋਈ ਮੰਗਦਾ ਗਾ, ਦਾਰੂ ਦੂਰੂ ਪੀ ਲੈਂਦਾ, ਉਹ ਆਪਾਂ ਨੂੰ ਪਾਪ ਆ। ਦਾਰੂ ਪੀ ਕੇ ਆਪਦੇ ਘਰਦਿਆਂ ਨੂੰ ਤੰਗ ਕਰੇ ਜਾ, ਉਹ ਤਾਂ ਪਾਪ ਹੀ ਹੈਗਾ।
ਹਾਂ।
ਤੇ ਜਿਹੜਾ ਹੁਣ ਆਪਾਂ ਚੱਲ ਭਾਈ ਅਗਲੇ ਜਵਾਕਾਂ ਦਾ ਢਿੱਡ ਭਰਦਾ ਉਹ ਚੱਲ ਪੁੰਨ ਅਸੀਸਾਂ ਦਿੰਦਾ ਹੈਗਾ।
ਆਪਦਾ ਹਨਾ, ਉਹੀ ਤਾਂ ਗੱਲ ਹੈ। ਅਸੀਸਾਂ ਦਿੰਦਾ।
ਐਂ ਅਗਲਾ ਦੁਨੀਆ ਬਾਹਰੇ ਦਾਨ ਕਰਨ ਜਾਂਦੀ ਹੈ ਆਪਦੇ ਹਨਾ, ਭੈਣ ਭਾਈਆਂ 'ਚ ਵੀ, ਆਪਣੇ ਪਿੰਡ 'ਚ ਵੀ ਬਹੁਤ ਗਰੀਬ ਅਮੀਰ ਹੁੰਦੇ ਨੇਗੇ। ਕਈ ਵਾਰੀ ਦੋ ਭਾਈ ਭੂਈ ਹੁੰਦੇ ਨੇਗੇ ਤੇ ਉਹ ਵੀ ਵਿੱਚ ਇੱਕ ਗਰੀਬ ਹੁੰਦਾ, ਇੱਕ ਅਮੀਰ ਤੇ ਸਾਰੇ ਚੱਲੀ ਜਾਂਦਾ ਪਿੰਡਾਂ 'ਚ ਇਹ ਹਾਲ।
ਇੱਕ ਅਮੀਰ ਹੁੰਦਾ, ਹਾਂ। ਕਈ ਤਾਂ ਇੱਕ ਦੂਜੇ ਨੂੰ ਬੁਲਾਉਂਦੇ ਨੀ ਵੀ ਇਹ ਗਰੀਬ ਹੈਗਾ, ਇਹ ਆਏਂ।
ਹਾਂ, ਗਰੀਬ ਰਿਸ਼ਤੇਦਾਰ ਨੂੰ ਨੀ ਕੋਈ ਰਿਸ਼ਤੇਦਾਰ ਬੁਲਾਉਂਦਾ ਹੈਗਾ, ਕਹਿ ਦਿੰਦਾ ਗਰੀਬ ਆ ਇਹ ਤਾਂ, ਇਹਨੂੰ ਕੀ ਬੁਲਾਉਣਾ ਗਾ। ਹੈ, ਹੱਥ 'ਚ ਬਾਹਲੀ ਠਰਦੇ ਨੇ ਹਨਾ।
ਹੋਰ ਸੁੰਨ ਹੁੰਦੇ ਨੇ ਪੂਰੇ।
ਗਰੀਬ ਅਮੀਰ ਬਾਰੇ ਤਾਂ ਤੈਨੂੰ ਮੈਂ ਇੱਕ ਗੱਲ ਦੱਸਦੀ ਆਂਗੀ। ਗਰੀਬ ਤਾਂ ਵਿੱਚ ਦੇਖ, ਗਰੀਬ ਵੀ ਬਥੇਰੇ ਪਏ ਨੇ ਤੇ ਅਮੀਰ ਵੀ ਪਏ ਨੇ ਹਨਾ। ਵਿੱਚ ਬਾਹਰੇ ਦਾਨ ਕਰਨ ਜਾਂਦੀ ਹੈ, ਜਿਹਦਾ ਕੋਈ ਕਿਸੇ ਦਾ ਕੋਈ ਚੱਲ ਭੈਣ ਭਾਈ ਗਰੀਬ ਹੁੰਦਾ, ਤੈਨੂੰ ਮੈਂ ਦੱਸਦੀ ਆ ਗੱਲ। ਤੇ ਦੋ ਭਰਾ ਹੁੰਦੇ ਤੇ ਸਕੇ।
ਅੱਛਾ।
ਜਦੋਂ ਦੋ ਭਰਾ ਹੁੰਦੇ ਤੇ ਇੱਕ ਤਾਂ ਬਹੁਤ ਗਰੀਬ ਹੁੰਦਾ ਤੇ ਇੱਕ ਬਹੁਤ ਅਮੀਰ ਹੁੰਦਾ ਤੇ।
ਅੱਛਾ। ਹਾਂ।
ਤੇ ਉਹ ਵਿਚਾਰਾ, ਅੱਛਾ, ਉਹਦਾ ਕਾਰੋਬਾਰ ਬਹੁਤ ਚੱਲਦਾ ਸੀ ਜਿਹੜਾ ਅਮੀਰ ਸੀਗਾ, ਵੱਡਾ ਭਾਈ ਸੀ, ਤਕੜਾ ਸੀਗਾ। ਤੇ ਉਹ ਉਹਦਾ ਵਧੀਆ ਕਾਰੋਬਾਰ ਦੇਖ, ਜਦੋਂ ਕਹਿੰਦੇ ਹੁੰਦੇ ਨੇ ਪਰਮਾਤਮਾ ਸਾਥ ਦੇਵੇ ਹਨਾ, ਉਦੋਂ ਕਹਿੰਦੇ ਹੁੰਦੇ ਨੇ ਮਾੜੀ ਮਾੜੀ ਚੀਜ਼ ਦਾ ਆਪਾਂ ਨੂੰ ਵਫਾ ਹੋਣ ਲੱਗ ਜਾਂਦਾ ਹੈਗਾ।
ਲੱਗ ਜਾਂਦਾ।
ਪਰਮਾਤਮਾ ਦਾ ਸਾਥ ਹੋਵੇ। ਉਹ ਭਾਈ ਦੇਖ ਲਾ, ਅੱਡੇ ਅੱਡੇ ਕਾਰੋਬਾਰ ਕਰਦਾ ਉਹ, ਉਹ ਪੂਰਾ ਵਧੀਆ ਤੇ ਗਰੀਬ। ਉਹਨੇ ਆਖਿਆ ਵੀ ਮੈਂ ਹੁਣ ਕੀ ਕਰਾਂ, ਤੇ ਵੀ ਮੇਰਾ ਭਾਈ ਉਹ ਗਰੀਬ ਵਾਲਾ ਹੈਗਾ ਕਹਿੰਦਾ, ਤੇ ਵੀ ਜੇ ਮੈਂ ਮਦਦ ਕਰਦਾ ਤਾਂ ਘਰੇ ਬਹੁਤ ਕਲੇਸ਼ਾ ਪੈਂਦਾ।
ਉਹਨੇ ਕੀ ਕਰਿਆ ਕਹਿੰਦਾ, ਕਹਿੰਦਾ ਉਹਦੇ ਮੈਂਸ ਵਿਕਾਊ ਤੀ, ਜਿਹੜਾ ਗਰੀਬ ਭਾਈ ਤੀਗਾ।
ਅੱਛਾ।
ਉਹਦੇ ਮੈਂਸ ਵਿਕਾਊ ਤੀਗੀ।
ਹਾਂ।
ਤੇ ਉਹਨੇ ਆਖਿਆ ਅਮੀਰ ਨੇ ਆਪਦੇ ਘਰ ਵਾਲੇ ਨੂੰ, ਕਹਿੰਦਾ ਆਪਾਂ ਮੈਂਸ ਨਾ ਲੈ ਲਈਏ, ਕਹਿੰਦਾ ਵੀ ਉਹ ਵੇਚਦਾ ਗਾ ਆਪਣਾ ਦੂਜਾ ਭਾਈ ਮੇਰਾ।
ਹਾਂ।
ਤੇ ਛੋਟਾ ਕਹਿੰਦਾ ਵੀ ਵੇਚਦਾ ਗਾ ਤਾਂ ਆਪਾਂ ਮੈਂਸ ਲੈ ਲੈਨੇ ਆਂਗੇ। ਕਹਿੰਦਾ ਮੈਂਸ ਆ ਬਾਹਲੀ ਸੋਹਣੀ ਵੀ ਵਧੀਆ, ਆਪਾਂ ਮੈਂਸ ਲੈ ਲੈਨੇ ਉਹ ਤੋਂ। ਕਹਿੰਦੀ ਲੈ ਲਾ। ਚੱਲ ਭਾਈ ਉਹਦੇ ਘਰੇ ਵਗ ਗਿਆ। ਕਹਿੰਦਾ ਵੀ ਭਰਾਵਾ ਤੂੰ ਮੈਂਸ ਵੇਚਦਾ? ਕਹਿੰਦਾ ਹਾਂ। ਕਹਿੰਦਾ ਕੀ ਮੰਗਦਾ ਇਹਦਾ? ਕਹਿੰਦਾ ਵੀ ਕਿੰਨੇ ਦੀ ਵੇਚਦਾ ਗਾ? ਕਹਿੰਦਾ ਦੇਖ ਲੈ ਭਾਈ, ਕਹਿੰਦਾ ਵੀ ਮੈਂ ਤਾਂ ਇਹ 3 ਲੱਖ ਦੀ ਵੇਚ ਦਾਂਗਾ ਕਹਿੰਦਾ।
ਅੱਛਾ।
ਕਹਿੰਦਾ 3 ਲੱਖ ਦੀ ਵੇਚਦਾ? ਕਹਿੰਦਾ ਹਾਂ। ਕਹਿੰਦਾ ਦੇਖ ਕੇ ਚਾਰ ਚੁਫੇਰੇ ਗੇੜਾ ਦੇ ਕੇ ਮੈਂਸ ਦੇ ਆਲੇ ਦੁਆਲੇ, ਤੇ ਕਹਿੰਦਾ ਮੈਂਸ ਤੇਰੀ 3 ਲੱਖ ਦੀ ਤਾਂ ਹੈ ਨਹੀਂ ਗੀ ਕਹਿੰਦਾ। ਵੱਡਾ ਭਾਈ ਛੋਟੇ ਭਾਈ ਨੂੰ ਕਹਿੰਦਾ, ਜਿਹੜਾ ਗਰੀਬ ਸੀਗਾ।
ਹਾਂ।
ਕਹਿੰਦਾ ਤੇਰੀ ਮੈਂਸ 3 ਲੱਖ ਦੀ ਤਾਂ ਹੈ ਨਹੀਂ ਗੀ। ਕਹਿੰਦਾ ਕਿਉਂ ਭਰਾਵਾ 3 ਲੱਖ ਦੀ ਨਹੀਂ? ਹੋਰ ਤੂੰ ਦੇ ਦੇ ਜਿੰਨੇ ਦੀ ਤੈਨੂੰ ਲੱਗਦੀ ਹੈਗੀ ਵੀ ਇਹ ਕਿੰਨੇ ਦੀ ਹੈਗੀ, ਤੇ ਵੀ ਤੂੰ ਦੇ ਦੱਸ ਦੇ।
ਹਾਂ, ਹਾਂ।
ਕਹਿੰਦਾ ਵੀ ਭਰਾਵਾ ਇਹ ਤਾਂ ਕਹਿੰਦਾ ਤੇਰੀ ਮੈਂਸ 4 ਲੱਖ ਦੀ ਆ, ਤੇਰੀ ਮੈਂਸ ਹੀ ਬਾਹਲੀ ਸੋਹਣੀ ਆ, ਕਾਠੀ ਬਾਹਲੀ ਸੋਹਣੀ ਆ, ਇੰਨੀ ਸੋਹਣੀ ਮੈਂਸ ਆ ਤੇਰੀ, ਕਹਿੰਦਾ 4 ਲੱਖ ਦੀ ਆ, ਤੂੰ ਐਵੇਂ ਘਾਟਾ ਪਾ ਕੇ ਵੇਚੀ ਜਾਨਾ ਗਾ। ਕਹਿੰਦਾ ਭਰਾਵਾ ਚੱਲ 4 ਲੱਖ ਦੇ ਦੇ, ਜੇ ਤੈਨੂੰ 4 ਲੱਖ ਦੀ ਲੱਗਦੀ ਹੈਗੀ, 4 ਲੱਖ ਦੇ ਦੇ। ਕਹਿੰਦਾ ਚੱਲ ਭਾਈ ਚਾਰ ਚੁਫੇਰੇ ਫੇਰ ਦੇਖ ਕੇ ਮੈਂਸ ਨੂੰ ਤੇ ਵਧੀਆ ਲੇਵਾ ਮੈਂਸ ਦਾ ਦੇਖ ਕੇ ਤੇ ਥਣ ਥੁਣ ਦੇਖ ਕੇ ਵੀ ਵਧੀਆ ਨੇਗੇ, ਸਾਰਾ ਦੇਖ ਕੇ ਕਹਿੰਦਾ ਵੀ ਮੈਂਸ ਤਾਂ ਭਰਾਵਾ ਤੇਰੀ ਕਹਿੰਦਾ ਇਹ 4 ਲੱਖ ਦੀ ਵੀ ਨਹੀਂ ਹੈਗੀ। ਕਹਿੰਦਾ ਹੋਰ ਤੂੰ ਦੱਸ ਦੇ ਭਰਾਵਾ ਕਿੰਨੇ ਦੀ ਹੈਗੀ? ਕਹਿੰਦਾ ਮੈਂਸ ਤਾਂ ਤੇਰੀ ਇਹ ਹੈਗੀ ਆ 5 ਲੱਖ ਦੀ।
ਫੇਰ?
ਕਹਿੰਦਾ 5 ਲੱਖ ਦੀ ਆ। ਕਹਿੰਦਾ 5 ਲੱਖ ਦੀ ਆ, ਚੱਲ 5 ਲੱਖ ਦੇ ਦੇ, ਜਿੰਨੇ ਦੀ ਤੈਨੂੰ ਲੱਗਦੀ ਆ ਭਾਈ ਤੂੰ ਓਨੇ ਦੇ ਦੇ ਕਹਿੰਦਾ। ਚੱਲ ਭਾਈ ਕਹਿੰਦਾ ਲੈ ਮੈਂ ਵੀ ਧਾਰ ਚੋ ਕੇ ਦੇਖੂੰਗਾ, ਵੀ ਜੇ ਧਾਰ ਵਧੀਆ ਦੁੱਧ ਦਿੰਦੀ ਹੋਈ ਤੇ ਵੀ ਫੇਰ ਲੈ ਕੇ ਜਾਊਂਗਾ ਮੈਂ। ਕਹਿੰਦਾ ਠੀਕ ਆ। ਭਾਈ ਉਹਨੇ ਕੀ ਕਰਿਆ, ਧਾਰ ਚੋਈ, ਚੋ ਕੇ ਦੇਖੀ ਤੇ ਦੁੱਧ ਦੀ ਬਾਲਟੀ ਭਰਤੀ। ਮੈਂਸ ਵਧੀਆ ਤੀਗੀ ਤੇ ਦੁੱਧ ਵਾਲੀ ਤੀਗੀ ਤੇ ਭਾਈ ਦੁੱਧ ਦੀ ਬਾਲਟੀ ਭਰਤੀ। ਉਹ ਕਹਿੰਦਾ ਵੀ ਭਰਾਵਾ ਦੇਖ, ਬਾਲਟੀ ਦੁੱਧ ਦੀ ਭਰਤੀ, ਮੈਂਸ ਆ ਤੇਰੀ ਬਹੁਤ ਵਧੀਆ, ਤੇਰੀ ਮੈਂਸ 5 ਲੱਖ ਦੀ ਵੀ ਨਹੀਂ ਹੈਗੀ, ਤੇਰੀ ਮੈਂਸ ਆ 6 ਲੱਖ ਦੀ। ਕਹਿੰਦਾ 6 ਲੱਖ ਦੀ ਆ ਭਰਾਵਾ, ਦੇਖ ਲੈ, ਕਹਿੰਦਾ ਮੈਨੂੰ ਤਾਂ ਪਤਾ ਨਹੀਂ ਇੰਨਾ ਹਨਾ। ਕਹਿੰਦਾ ਤੂੰ ਕਹਿੰਦਾ ਘੱਟ 'ਚ ਸਿੱਟੀ ਜਾਂਦਾ ਤੇ ਹੋਰ ਨੂੰ ਕਿਸੇ ਨੂੰ ਵੇਚ ਦਿੰਦਾ, ਕਹਿੰਦਾ 3 ਲੱਖ ਦਾ ਘਾਟਾ ਪਾਉਂਦਾ, ਕਹਿੰਦਾ ਘੱਟ 'ਚ ਵੇਚ ਦਿੰਦਾ, ਕਹਿੰਦਾ ਤੇ ਤੇਰੀ ਮੈਂਸ 6 ਲੱਖ ਦੀ ਆ, ਲੈ ਭਰਾਵਾ 6 ਲੱਖ ਲੈ ਜਾ, ਦੇਨਾ ਤੈਨੂੰ ਮੈਂ, ਕਹਿੰਦਾ ਤੇਰੀ ਮੈਂਸ ਮੈਂ ਲੈ ਜਾਊਂਗਾ। ਭਾਈ ਉਹਨੂੰ 6 ਲੱਖ ਰੁਪਈਆ ਦੇਤਾ, ਉਹਦੀ ਮੈਂਸ ਲੈ ਗਿਆ। ਮੈਂਸ ਲਿਜਾ ਕੇ ਚੱਲ ਭਾਈ ਆਪਦੇ ਘਰੇ ਬੰਨ੍ਹ ਲਈ। ਮੈਂਸ ਤੂੰ ਹੁਣ ਆਪ ਸਿਆਣੀ ਆ, 6 ਲੱਖ ਦੀ ਮੈਂਸ ਤਾਂ ਹੈ ਨਹੀਂ ਤੀਗੀ।
ਹਾਂ।
ਉਹਨੇ ਆਪਦੇ ਭਰਾ ਦੀ ਮਦਦ ਕੀਤੀ।
ਮਦਦ ਕੀਤੀ।
ਮਦਦ ਕੀਤੀ ਵੀ ਮੇਰਾ ਭਰਾ ਆ ਗਰੀਬ, ਹੈਂ, ਵੀ ਜੇ ਮੈਂ ਮੇਰੇ ਭਰਾ ਦੀ ਸਿੱਧੇ ਮੱਥੇ ਮਦਦ ਕਰਦਾਗਾ, ਹੈਂ, ਨਾ ਤਾਂ ਇਹਨੇ ਮਦਦ ਲੈਣੀ ਆਗੀ, ਵੀ ਐ ਕੋਈ ਲੈਂਦਾ ਨਹੀਂ, ਨਹੀਂ ਪੈਸੇ ਲੈਂਦਾ ਹੈਗਾ, ਤੇ ਵੀ ਨਾ ਤਾਂ ਇਹਨੇ ਫਿਰ ਮਦਦ ਲੈਣੀ ਆ, ਨਾਲੇ ਵੀ ਜੇ ਮੈਂ ਸਿੱਧੇ ਮੱਥੇ ਮਦਦ ਕਰਦਾ ਤਾਂ ਮੇਰੇ ਘਰ ਵਾਲੀ ਕਲੇਸ਼ ਪਾਊਗੀ।
ਹਾਂ, ਘਰ 'ਚ ਕਲੇਸ਼ ਪੈਂਦਾ। ਉਹੀ ਤਾਂ ਗੱਲ ਆ, ਹਾਂ।
ਘਰੇ ਕਲੇਸ਼ ਪਊਗਾ, ਤੁਹਾਨੂੰ ਪਤਾ ਹੀ ਅੱਜ ਕੱਲ੍ਹ ਕੌਣ ਹਨਾ ਕਿਸੇ ਨੂੰ ਦੇਣ ਦਿੰਦਾ ਹੈਗਾ।
ਹਾਂ।
ਤੇ ਕਹਿੰਦਾ ਵੀ ਨਾਲੇ ਮੇਰੇ ਘਰ ਵਾਲੀ ਕਲੇਸ਼ ਪਊਗੀ, ਨਾਲੇ ਤਾਂ ਦੇਖੋ ਉਹਨਾਂ ਦੇ ਘਰ ਤੋਂ ਕਲੇਸ਼ ਬਚ ਗਿਆ। ਨਾਲੇ ਉਹਨੇ ਕਰਤੀ ਭਰਾ ਦੀ ਮਦਦ। ਇੰਨਾ ਖੁਸ਼ ਹੋਇਆ, ਗੱਲਾਂ ਛੱਡ ਦੇ, ਕਹਿੰਦਾ ਵੀ ਮੇਰੇ ਭਰਾ ਦੀ ਮੈਂ ਮਦਦ ਬਹਾਨੇ ਨਾਲ ਕਰਤੀ। ਵੀ ਊਂ ਤਾਂ ਮਦਦ ਨਹੀਂ ਹੁੰਦੀ।
ਊਂ ਤਾਂ ਕਰ ਨਹੀਂ ਸਕਦਾ।
ਊਂ ਤਾਂ ਕਰ ਨਹੀਂ ਸਕਦਾ, ਤੈਨੂੰ ਪਤਾ ਹੀ ਆ, ਘਰੇ ਲੜਾਈਆਂ ਝਗੜੇ ਪੈ ਜਾਂਦੇ ਨੇ। ਤੇ ਬਹਾਨੇ ਨਾਲ ਮਦਦ ਕਰਤੀ ਵੀ ਜੇ ਕਿਸੇ ਨੇ ਕਰਨੀ ਹੁੰਦੀ ਵੀ ਆਪਦੇ ਭੈਣ ਭਾਈ ਦੀ ਮਦਦ, ਅਗਲਾ ਬਹਾਨੇ ਨਾਲ ਕਰ
ਕਰ ਦਿੰਦਾ ਹੈਗਾ, ਹਾਂ।
ਵੀ ਆਏਂ ਵਿੱਚ ਬਥੇਰੇ ਨੇਕ ਦਿਲ ਦੇ ਵੀ ਪਏ ਨੇ, ਬਹੁਤ ਭਲੇ ਇਨਸਾਨ ਪਏ ਨੇਗੇ, ਜਿਹੜੇ ਵੀ ਭੈਣ ਭਾਈਆਂ ਦੀ ਮਦਦ ਕਰ ਜਾਂਦੇ ਨੇਗੇ, ਪਤਾ ਵੀ ਨਹੀਂ ਲੱਗਣ ਦਿੰਦੇ ਕਿਸੇ ਨੂੰ, ਹੈਂ। ਤੇ ਵੀ ਹਾਂ, ਦਾਨ ਕਰਨਾ ਤਾਂ ਚੁੱਪ ਕਰਕੇ ਕਰ ਦੋ ਆਪਦਾ।
ਇਹ ਤਾਂ ਹੈ। ਫਿਰ ਉਹੀ
ਮਦਦ ਕਰਨੀ ਆ ਭੈਣ ਭਾਈ ਦੀ, ਹੈਨਾ? ਹਾਂ। ਏਦੂੰ ਵੱਡਾ ਉੱਤੋਂ ਦੀ ਪੁੰਨ ਹੋਰ ਕੀ ਹੋਊਗਾ? ਤੇ ਨਾਲੇ ਉਹ ਰੋਟੀ ਜੋਗਰਾ ਹੋ ਗਿਆ, ਨਾਲੇ ਆਪਦੇ ਭਰਾ ਦੀ ਮਦਦ ਕਰਤੀ।
ਨਾਲੇ ਉਹ ਰੋਟੀ ਜੋਗਰਾ ਹੋ
ਉਹਨੂੰ ਐਂ ਤੀ ਮੇਰਾ ਭਰਾ ਦੇਖੀਂ ਵੀ ਮੈਂ ਤਾਂ ਐਡਾ ਤਕੜਾ ਗਾ, ਇੰਨਾ ਉਹ ਆਗਾ, ਤੇ ਮੇਰਾ ਭਰਾ ਗਰੀਬ ਆ, ਹੈਨਾ? ਹੁੰਦਾ ਹੀ ਆ, ਆਪਦੇ ਨਾਲ ਦੇ ਜੰਮੇ ਭੈਣ ਭਾਈ ਦਾ ਹੋ ਜਾਂਦਾ ਆਪਾਂ ਨੂੰ, ਹੈਂ? ਜਿਹੜਾ ਕੋਈ ਸੋਚੇ, ਹਰੇਕ ਸੋਚਦਾ ਵੀ ਨਹੀਂ ਅੱਜ ਕੱਲ੍ਹ ਤਾਂ, ਤੈਨੂੰ ਪਤਾ ਗਾ ਭਾਈ, ਉਧਰ ਉਧਰ ਹੀ ਮਾਰ ਮਰੀ ਆ ਵੀ ਬਥੇਰਾ ਕਰਦੇ ਨੇ, ਭਾਈ ਭਾਈ ਨੂੰ ਵੱਢ ਦਿੰਦੇ ਨੇ, ਹੈਨਾ? ਜ਼ਮੀਨਾਂ ਪਿੱਛੇ ਭਾਈ ਭਾਈ ਨੂੰ ਵੱਢ ਦਿੰਦੇ ਨੇ।
ਸੋਚਦਾ ਹੈਗਾ।
ਕੋਈ ਸੋਚਦਾ ਹੁੰਦਾ।
ਕਿਸੇ ਕਿਸੇ ਦੀ ਬਣਦੀ ਹੈ।
ਪਰ ਇਹ ਜੱਗ ਤੇ ਕਹਿੰਦੇ ਹੁੰਦੇ ਨੇ ਵਾਰ-ਵਾਰ ਨਹੀਂ ਆਉਣਾ ਹੈਗਾ, ਹਨਾ? ਭੈਣ ਭਾਈ ਬਣ ਕੇ ਇੱਕ ਮਾਂ ਦੇ ਪੇਟੋਂ ਜਨਮ ਲੈਤਾ, ਉਹ ਵਾਰ-ਵਾਰ ਨਹੀਂ ਆਉਂਦੇ, ਆਏ ਜਨਮ ਚ ਨਹੀਂ ਇਹ ਮਿਲਦੇ ਹੈਗੇ, ਇਕੱਠੇ ਹੁੰਦੇ ਆਪਾਂ। ਇਹ ਪਤਾ ਨਹੀਂ ਕਿਵੇਂ, ਹਨਾ, ਪਰਮਾਤਮਾ ਇਕੱਠੇ ਕਰ ਦਿੰਦਾ ਹੈਗਾ। ਬਣਾ ਕੇ ਰੱਖੋ ਆਪਦੇ ਭੈਣ ਭਾਈਆਂ ਨਾਲ ਸਾਰੇ, ਹਨਾ।
ਆਪਾਂ ਤਾਂ ਇਹੀ ਕਹਿੰਦੇ ਕਿਸੇ ਨਾਲ ਵੈਰ ਨਾ ਪਾਓ।
ਵੈਰ ਨਾ ਪਾਓ, ਆਪਦੇ ਤਰਫੋਂ ਪਾਵੋ ਚੱਲ ਜੇ ਜਿਵੇਂ ਕੋਈ ਕਿਸੇ ਦੀ ਸੋਚ ਆ, ਉਵੇਂ ਕਰੀ ਜਾਂਦਾ ਅਗਲਾ।
ਕੀ ਲੈ ਜਾਣਾ ਹੈਗਾ? ਹਾਂ, ਜਿਵੇਂ ਕਿਸੇ ਨੂੰ ਚੰਗੀ ਲੱਗਦੀ ਅਗਲਾ ਕਰ ਲੈਂਦਾ।
ਹੋਰ।
ਲੈ ਮੈਂ ਤਾਂ ਚਾਹ ਵੀ ਭੁੱਲ ਗਈ ਮਾਸੀ।
ਚਾਹ ਪੀ ਲੈ। ਹੋਰ ਮੈਂ ਵੀ ਆਹ ਸਾਗ ਦਾ ਪਾਣੀ ਹੁਣ ਕੱਢ ਦਵਾਂ। ਮੈਂ ਕਿਹਾ ਕਿਉਂ ਆਏ ਫਿਰ ਨਾਲ ਤਾਂ ਖਾਰਾ ਖੂਰਾ ਜਿਹਾ ਨਹੀਂ ਹੁੰਦਾ ਹੈਗਾ ਸਾਗ ਦਾ ਪਾਣੀ। ਨਾਲੇ ਕੋਈ ਚੱਲ ਮਾੜੀ ਮੋਟੀ, ਊਂ ਤਾਂ ਧੋ ਸਮਾਰ ਕੇ ਪਾਇਆ, ਪਹਿਲਾਂ ਧੋਤਾ ਲਿਆ ਕੇ, ਫੇਰ ਚੀਰ ਕੇ ਧੋਤਾ ਤੇ ਧੋ ਕੇ ਧਰਤਾ ਤੀ ਮੈਂ ਝਾਰਨੀ ਜਿਹੀ ਚ। ਚੱਲ ਫੇਰ ਵੀ ਮੈਂ ਕਿਹਾ ਚੱਲ ਪਾਣੀ ਜਿਹਾ ਫਿਰ ਮੈਂ ਤਾਂ ਕੱਢ ਹੀ ਦਿੰਦੀ ਹਾਂ, ਇਹਦਾ ਖਾਰਾ ਨਹੀਂ ਹੁੰਦਾ।
ਤੇਰਾ ਸਾਗ ਨਾ ਸਵਾਦ ਬਣਦਾ ਹੈਗਾ।
ਸਾਗ ਫਿਰ ਮੈਂ ਸ਼ੌਂਕ ਨਾਲ ਬਣਾਉਣੀ ਆ। ਹੁਣ ਆਹ ਦੇਖ, ਸਾਗ ਦਾ ਪਾਣੀ ਸਾਰਾ ਕੱਢ ਦੂੰਗੀ, ਕੱਢ ਕੇ ਪਾਣੀ ਸਾਗ ਦਾ ਪਾਲਕ ਮੇਥੇ ਬਾਅਦ ਚ ਪਾਉਂਗੀ।
ਹਾਂ।
ਪਾਲਕ ਮੇਥੇ ਪਾ ਕੇ ਫਿਰ ਉਦੂੰ ਬਾਅਦ ਇਹਦੇ ਵਿੱਚ ਇੱਕ ਮੂਲੀ ਪਾਉਂਗੀ। ਭਰਤੀ ਬਣ ਕੇ ਇੱਕ ਮੂਲੀ ਕੱਦੂਕਸ ਕਰਾ ਦੀਂ, ਚੰਗਾ?
ਕਰ ਦੂੰਗੀ।
ਹੋਰ ਫਿਰ ਇਹ ਵਿੱਚ ਉਹ ਪਾਊਂ, ਲਸਣ ਗੰਢਾ ਪਾਉਂਗੀ, ਗੰਢੇ ਲਿਆਉਣੇ ਆਗੀ, ਫਿਰ ਉਹ ਪਾਉਂਗੀ। ਹੋਰ ਤੇ ਸਾਗ ਤਾਂ ਫਿਰ ਆਪੇ ਸਵਾਦ ਬਣੂਗਾ ਭਾਈ, ਜਦੋਂ ਆਪਾਂ ਸਮਾਨ ਪਾਵਾਂਗੇ ਸਾਰਾ, ਦੇਖ ਹਨਾ।
ਹਾਂ, ਕਈ ਤਾਂ ਹੁਣ ਐਂ ਕਰਦੇ ਨੇਗੇ ਹਨਾ,
ਫਿਰ ਜਿਹੜਾ ਤੜਕਾ ਲਾਵਾਂਗੇ ਉਹ ਵੱਖ।
ਘੱਟ ਕੱਢਦੇ ਨੇ ਇਹ ਸਾਗ ਦਾ ਪਾਣੀ।
ਹੁਣ ਸਾਗ ਦਾ ਪਾਣੀ ਕੱਢ ਦੂੰਗੀ ਤੇ ਉਦੂੰ ਬਾਅਦ ਪਾਲਕ ਮੇਥੇ ਪਾ ਕੇ ਤੇ ਹੋਰ ਪਾਣੀ ਉੱਤੇ ਧਰ ਕੇ, ਤੱਤਾ ਧਰ ਕੇ ਪਾਣੀ ਕਨਾ ਦੇ ਉੱਤੇ, ਫਿਰ ਉਹ ਪਾਣੀ ਪਾ ਦੂੰਗੀ ਫਿਰ।
ਅੱਛਾ।
ਹੋਰ ਹੁਣ ਲਸਣ ਗੰਢਾ ਸਾਰਾ ਹੁਣ ਪਹਿਲਾਂ ਹੁਣ ਪਾ ਦੂੰਗੀ ਵਿੱਚ, ਫੇਰ ਤੜਕਾ ਲਾਵਾਂਗੇ, ਫਿਰ ਸਾਗ ਤਾਂ ਆਪੇ ਸਵਾਦ ਬਣੂਗਾ ਭਾਈ, ਹਨਾ। ਚਿੱਬੜਾਂ ਦਾ ਚੂਰਨ ਜਿਹਾ ਪਾ ਦਿੰਦੀ ਆ, ਮੇਰੇ ਚਿੱਬੜ ਕਨਾ ਸੁਕਾ ਕੇ ਰਗੜੇ ਪਏ ਨੇ।
ਉਹ ਫਿਰ ਮੈਂ ਉਹ ਪਾ ਦਿੰਦੀ ਆ ਵਿੱਚ। ਅੱਗੇ ਤਾਂ ਬੁੜੀਆਂ ਧਾਗੇ ਚ ਪਰੋ ਲੈਂਦੀਆਂ ਚਿੱਬੜ, ਮੇਰੀ ਦਾਦੀ ਵਰਗੀਆਂ ਪਰੋਂਦੀਆਂ।
ਉਹ ਹਾਰ ਜੇ ਬਣਾ ਲੈਂਦੇ।
ਹਾਰ ਜੇ ਬਣਾ ਲੈਂਦੀਆਂ ਤੇ ਹੈਗੀਆਂ। ਕਿਉਂ ਜਦੋਂ ਸਾਗ ਸੂਗ ਧਰਦੀਆਂ ਕੁੱਟ ਕੇ ਕੁੰਡੇ 'ਚ, ਅੱਗੇ ਤਾਂ ਮਿਰਚਾਂ ਲਾਲ ਹੁੰਦੀਆਂ ਭਾਈ, ਲਾਲ ਮਿਰਚਾਂ ਕੁੱਟ ਕੇ ਪਾਉਂਦੇ ਆ ਅਗਲੇ। ਹੁਣ ਤਾਂ ਪਿਸੀਆਂ ਪਸਾਈਆਂ ਆਉਣ ਲੱਗ ਗਈਆਂ, ਉਹੀ ਪਾ ਦਿੰਦਾ ਅਗਲਾ।
ਪਹਿਲਾਂ ਤਾਂ ਬਾਹਲਾ ਹੁੰਦਾ ਸੀਗਾ, ਸਾਰਾ ਦੇਸੀ ਉਹ ਨੁਸਖੇ ਕਰਦੇ।
ਸਾਰਾ ਦੇਸੀ ਨੁਸਖੇ ਹੀ ਤੇਗੇ, ਹਾਂ। ਹੁਣ ਤਾਂ ਫਿਰ ਜ਼ਮਾਨੇ ਦੇ ਹਿਸਾਬ ਨਾਲ ਸਾਰਾ ਕੁਝ ਬਦਲ ਗਿਆ। ਲੈ ਮੈਂ ਵੀ ਚਾਹ ਪੀ ਲਾਂ, ਮੇਰੀ ਚਾਹ ਵੀ ਠਰ ਗਈ ਜਮਾਂ। ਚੱਲ ਕੋਈ ਨਾ, ਲੈ ਜੀਂ ਸਾਗ ਤੂੰ, ਸਾਗ ਰੋਟੀ ਵੀ ਪਕਾਉਂਗੀ ਮੱਕੀ ਦੀ, ਮੇਥੇ ਪਾ ਕੇ, ਮੇਥੇ ਪਾਉਂਗੀ ਥੋੜੇ ਜਿਹੇ ਮੱਕੀ ਦੇ ਆਟੇ 'ਚ।
ਸਾਗ ਤਾਂ ਮੈਂ ਲੈ ਕੇ ਜਾਊਂਗੀ।
ਤੇ ਉਹ ਲੈ ਜੀਂ ਜੇ ਲੈ ਜਾਣੀ ਆ ਮੇਥੇ ਵਾਲੀ ਰੋਟੀ।
ਚੱਲ ਕੋਈ ਨੀ, ਦੇਖ ਲੂੰਗੀ। ਊਂ ਤਾਂ ਸਾਗ ਨਾਲ ਤਾਂ ਵਧੀਆ ਲੱਗਦੀਆਂ ਨੇ ਮੱਕੀ ਦੀਆਂ ਰੋਟੀਆਂ, ਹਨਾ? ਊਂ ਤਾਂ ਕਿੱਥੇ ਖਾਧੀ ਜਾਂਦੀ ਆ ਮੱਕੀ ਹੁਣ। ਸਾਗ ਨਾਲ ਹੀ ਬਣੀ ਆਈ ਐ ਇਹ ਤਾਂ।
ਹੋਰ ਅੱਜ ਜਵਾਕ ਜਿਹਾ ਆਇਆ ਨੀਗਾ?
ਆਇਆ ਨੀ ਹੈਗਾ ਮਾਸੀ ਹਲੇ, ਅੱਜ ਖੇਡੀ ਜਾਂਦਾ ਸੀਗਾ। ਮੈਂ ਕਿਹਾ ਮਾਸੀ ਕੋਲ ਜਾਇਆ ਮੈਂ ਭੱਜ ਕੇ, ਕਿੰਨੇ ਦਿਨ ਹੋ ਗਏ ਗਈ ਨੀ ਸੀਗੀ।
ਚੱਲ ਭਾਈ ਠੰਡ ਵੀ ਆ, ਚੁੱਬੜਿਆਂ ਚੋਂ ਨਹੀਂ ਵੀ ਕੱਢੇ ਜਾਂਦੇ ਜਵਾਕ।
ਹੋਰ।
ਠੰਡ ਆ, ਉਹ ਕਿਹੜਾ ਟਿਕਦਾ ਗਾ ਕਿਤੇ।
ਟਿਕਦਾ ਕਿੱਥੇ, ਜਮਾਂ ਹੀ ਟਿਕਦਾ ਹੈਗਾ ਘਰੇ।
ਹੋਰ ਤਾਂ ਪਰੇ ਕਰ।
LED ਤੇ ਕਹਿੰਦਾ ਮੈਨੂੰ ਕਾਰਟੂਨ ਲਾ ਕੇ ਦੇ ਕਹਿੰਦਾ। ਮੈਂ ਕਾਰਟੂਨ ਲਾ ਕੇ ਉੱਥੇ ਬਿਠਾਇਆ
ਟੀਵੀ ਦਾ ਨਾ ਬਾਹਲਾ ਚਸਕਾ ਨਾ ਪਾਇਆ ਕਰੋ ਜਵਾਕ ਨੂੰ।
ਅਰੇ ਮਾਸੀ ਐਂ ਕਰਦੇ, ਫਿਰ ਐਂ ਟਿਕ ਕੇ ਨੀ ਬਹਿੰਦਾ ਹੈਗਾ, ਫਿਰ ਐਂ ਬਾਹਰ ਭੱਜਿਆ ਫਿਰਦਾ ਗਾ, ਦੱਸ।
ਕਿਉਂ ਆਏਂ ਆ, ਨਿਗਾਹ ਕੱਚੀ ਆ। ਤਾਂ ਹੀ ਤਾਂ ਜਵਾਕਾਂ ਦੇ ਹੁਣ ਟੀਵੀ ਦੇਖਦੇ ਨੇ, ਮੋਬਾਈਲ ਦੇਖਦੇ ਨੇ, ਐਨਕਾਂ ਹਰੇਕ ਦੇ ਲੱਗੀਆਂ ਪਈਆਂ ਨੇਗੀਆਂ।
ਲੱਗੀਆਂ ਤਾਂ ਹੈਗੀਆਂ ਮਾਸੀ, ਹੁਣ ਕੀ ਕਰੀਏ, ਟਿਕ ਕੇ ਨੀ ਬਹਿੰਦੇ, ਕਿਵੇਂ ਤਾਂ ਫਿਰ ਬਿਠਾਉਣਾ ਹੀ ਪੈਂਦਾ ਨਾ, ਇਹ ਖੇਡਾਂ ਨਾ ਖੇਡੇ, ਇੰਨੀਆਂ ਖੇਡਾਂ ਦੇਸਾਂ
ਨਿਗਾਹ ਘਟਦੀ ਆ, ਅਸਰ ਕਿਰਨਾਂ ਬਾਹਲੀਆਂ ਹੁੰਦੀਆਂ ਨੇ।
ਬਾਹਲੀਆਂ ਖੇਡਾਂ ਪਈਆਂ ਨੀ ਮਾਸੀ, ਜਮਾਂ ਨੀ ਟਿਕਦਾ।
ਜਵਾਕ ਬਸ ਐਂ ਕਰਦੇ ਨੇਗੇ ਫਿਰ।
ਕਦੇ ਪਾਣੀ 'ਚ ਹੱਥ ਮਾਰਦਾ, ਕਦੇ ਕਾਸੇ 'ਚ, ਕਦੇ ਕਾਸੇ 'ਚ, ਇਹੋ ਜਿਹੀਆਂ ਖੇਡਾਂ ਨਾਲ ਖੇਡਦਾ ਹੈਗਾ। ਪਾਣੀ ਡੋਲ ਦਿੰਦਾ ਹੈਗਾ, ਕਦੇ ਵੱਡੀਆਂ ਵੱਡੀਆਂ ਚੀਜ਼ਾਂ ਨੂੰ ਹੱਥ ਪਾਊਗਾ।
ਜਾ ਚੱਲ, ਜਦ ਬਣ ਗਿਆ ਸਾਗ ਲੈ ਜੀਂ ਚੰਗਾ, ਜੇ ਤੂੰ ਕਰਨਾ ਕੰਮ ਕਰ ਲਾ, ਨਹੀਂ ਭਾਈ ਕਰਾ ਦੇ। ਇੱਕ ਮੂਲੀ ਤਾਂ ਕੱਦੂਕਸ ਕਰ ਜੀਂ ਚੰਗਾ।
ਕਰ ਜੂੰਗੀ ਉਹ ਤਾਂ ਮੈਂ, ਕੋਈ ਨੀ। ਲੈ ਮਾਸੀ ਚੰਗਾ, ਮੈਂ ਜਾਨੀ ਹੈਗੀ ਫਿਰ, ਹੋਰ ਕਰ ਦੂੰਗੀ।
ਮੂਲੀ ਕਰ ਜੀਂ ਕੱਦੂਕਸ।
ਚੰਗਾ, ਮੈਂ ਆ ਕੇ ਕਰ ਦੂੰ, ਹੋਰ? ਕੋਈ ਨੀ। ਠੀਕ ਆ, ਚੰਗਾ।
ਚੱਲ ਮੈਂ ਇੰਨੇ
ਜਦੋਂ ਬਣ ਗਿਆ, ਹਾਂ, ਮੈਂ ਲੈ ਜੂੰਗੀ ਉਹ ਤਾਂ।
ਲੈ ਜੀਂ ਆ।